ਨਾਰੀਅਲ ਦੇ ਤੇਲ ਵਿੱਚ ਇਸ ਚੀਜ਼ ਨੂੰ ਮਿਕਸ ਕਰਕੇ ਰਾਤ ਨੂੰ ਲਗਾਉਣਾ ਸ਼ੁਰੂ ਕਰ ਦੋ ਜਿਨ੍ਹਾਂ ਦੇ ਝੁਰੜੀਆਂ ਨੇ ਲੂਜ਼ ਸਕਿਨ ਹੋ ਚੁਲੀ ਹੈ ਜਿਨ੍ਹਾਂ ਦੇ ਛਾਈਆਂ ਨੇ ਜਿਨ੍ਹਾਂ ਦੇ ਦਾਗ ਨੇ ਧੱਬੇ ਨੇ ਬਿਲਕੁਲ ਠੀਕ ਹੋ ਜਾਣਗੇ ਸਿਰਫ ਰਾਤ ਨੂੰ 5 ਮਿੰਟ ਇਸ ਦੀ ਮ사ਜ ਕਰ ਲਵੋ ਸਵੇਰ ਨੂੰ ਤੁਹਾਡੀ ਜਿਹੜੀ ਲੂਜ਼ ਸਕਿਨ ਹੈ ਬਿਲਕੁਲ ਟਾਈਟ ਹੋ ਜਾਵੇਗੀ ਝੁਰੜੀਆਂ ਬਿਲਕੁਲ ਠੀਕ ਹੋ ਜਾਣਗੀਆਂ ਚਿਹਰੇ ਤੇ ਚਮਕ ਆਵੇਗੀ ਚਿਹਰੇ ਤੇ ਨੂਰ ਆਵੇਗਾ ਹੱਦ ਤੋਂ ਜ਼ਿਆਦਾ ਤੁਹਾਡਾ ਚਿਹਰਾ ਜਿਹੜਾ ਸਾਫ਼ ਨਜ਼ਰ ਆਵੇਗਾ ਗਲਾਸ ਵਰਗੀ ਸਕਿਨ ਹੋ ਜਾਵੇਗੀ ਨੂੰ ਬਣਾਉਣ ਲਈ ਤੁਹਾਨੂੰ ਦੱਸਦੇ ਹਾਂ ਕੀ ਕੀ ਇਹਦੇ ਵਿੱਚ ਚੀਜ਼ਾਂ ਪੈਂਦੀਆਂ ਨੇ ਇਹ ਸਿਰ ਇੰਨਾ ਵਧੀਆ ਸੀਰਮ ਕਿ ਤੁਹਾਡੇ ਚਿਹਰੇ ਦੀ ਜਿਹੜੀ ਰੰਗਤ ਐ ਨੂੰ ਨੁਖਾਰ ਦੇ ਇਕਦਮ ਗੋਰਾ ਚਿੱਟਾ ਕਰ ਦੇਗੀ ਜਿਹੜੀਆਂ ਪਹਿਣਾ ਚਾਹੁੰਦੀਆਂ ਨੇ ਕਿ ਸਾਡੀ ਸਕਿਨ ਜਿਹੜੀ ਐ ਨਾ ਨਿਖਰੇ ਤੇ ਖੂਬਸੂਰਤ ਹੋਵੇ ਸਾਨੂੰ ਇਦਾਂ ਦਾ ਸੀਰਮ ਚਾਹੀਦਾ ਐ ਕਿ ਸਾਡੀਆਂ ਜਿਹੜੀਆਂ ਸ਼ਾਈਆਂ ਨੇ ਦਾਗ-ਧੱਬੇ ਨੇ ਬਿਲਕੁਲ ਹੀ ਠੀਕ ਹੋ ਜਾਣ ਤੇ ਇਸ ਸੀਰਮ ਨੂੰ ਬਣਾਉਣ ਲਈ ਬਹੁਤ ਹੀ ਸੌਖੇ ਤੇ ਬਹੁਤ ਹੀ ਘਰੇਲੂ ਅੰਗਰੀਡੀਐਂਟ ਨੇ ਜਿਹੜੇ ਘਰੇ ਹੀ ਆਪ ਨੂੰ ਮਿਲ ਜਾਣਗੇ ਤੇ ਇਹਨੂੰ ਕਿਦਾਂ ਤੁਸੀਂ ਨਾਰੀਅਲ ਦੇ ਤੇਲ ਚ ਪਾ ਕੇ ਚਾਹੇ ਤੁਸੀਂ ਬਦਾਮ ਰੋਗਨ ਚ ਪਾ ਕੇ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਨਾ ਹੈ ਤੇ ਉਹ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਜਿਹੜੇ ਚੈਨਲ ਦੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜਰੂਰ ਪ੍ਰੈਸ ਕਰਨਾ ਵੀਡੀਓ ਵਾਚ ਕਰਕੇ ਸੋਹਣਾ ਜਿਹਾ ਕਮੈਂਟ ਜਰੂਰ ਕਰਨਾ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਚਲੋ ਜੀ ਚੱਲਦੇ ਹਾਂ ਜੀ ਆਪਾਂ ਕਿਚਨ 'ਚ ਕਿਸ ਤਰੀਕੇ ਨਾਲ ਸੀਰਮ ਤਿਆਰ ਕੀਤਾ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਤੁਹਾਨੂੰ ਗੋਰਾ ਚਿੱਟਾ ਬਣਾਉਣੇ ਹੈ ਜਿਨ੍ਹਾਂ ਨੂੰ ਸ਼ੌਂਕ ਹੈ ਜੀ ਸਾਡਾ ਰੰਗ ਹਾਂਜੀ ਇਸ ਸੇਰਮ ਨੂੰ ਬਣਾਉਣ ਲਈ ਤੁਹਾਨੂੰ ਪਹਿਲਾਂ ਤਾਂ ਚਾਹੀਦਾ ਇਸ ਤਰੀਕੇ ਨਾਲ ਗਰਮ ਪਾਣੀ ਰੱਖ ਲੈਣਾ ਹੈ ਤੇ ਇਹਦੇ ਵਿੱਚ ਤੁਸੀਂ ਪਾ ਰੱਖ ਲੈਣੀ ਹੈ ਇੱਕ ਕਟੋਰੀ ਜਿਵੇਂ ਕੱਚ ਦੀ ਅਗਰ ਤੁਹਾਡੇ ਕੋਲ ਕੱਚ ਦੀ ਕਟੋਰੀ ਨਹੀਂ ਹੈਗੀ ਤੁਸੀਂ ਡਾਇਰੈਕਟ ਕਿਸੇ ਵੀ ਬਰਤਨ ਵਿੱਚ ਇਹਨੂੰ ਪਕਾ ਸਕਦੇ ਹੋ ਤੁਸੀਂ ਪਾ ਲੈਣਾ ਇਹਦੇ ਵਿੱਚ ਨਾਰੀਅਲ ਦਾ ਤੇਲ ਅਗਰ ਨਾਰੀਅਲ ਦਾ ਤੇਲ ਨਹੀਂ ਪਾਣਾ ਚਾਹੁੰਦੇ ਹੋ ਸਰੋਂ ਦਾ ਤੇਲ ਪਾ ਸਕਦੇ ਹੋ ਇਹਦੇ ਵਿੱਚ ਮਸਟਰਡ ਆਇਲ ਵੀ ਪਾ ਸਕਦੇ ਹੋ ਬਾਦਾਮ ਰੋਗਨ ਵੀ ਪਾ ਸਕਦੇ ਹੋ ਤੇ ਉਹਦੇ ਵਿੱਚ ਤੁਸੀਂ ਕੀ ਪਾਣਾ ਹੈ ਅਨਾਰ ਦੇ ਛਿਲਕੇ ਔਰ ਸੰਤਰੇ ਦੇ ਛਿਲਕੇ ਜਿਹੜੇ ਤੁਸੀਂ ਖਾ ਕੇ ਛੱਟ ਦਿੰਦੇ ਹੋ ਨਾ ਇਹ سونے ਤੋਂ ਜ਼ਿਆਦਾ ਮਹਿੰਗੇ ਹੁੰਦੇ ਨੇ ਅਨਾਰ ਦੇ ਛਿਲਕੇ ਔਰ ਸੰਤਰੇ ਦੇ ਛਿਲਕੇ ਇਸ ਤਰੀਕੇ ਨਾਲ ਦੇ ਵਿੱਚ ਪਾ ਲੈਣੇ ਨੇ ਅੱਧਾ ਚਮਚ ਪਾ ਲੈਣਾ ਇਹਦੇ ਵਿੱਚ ਮਲੇਠੀ ਪਾਊਡਰ ਮਲੇਠੀ ਪਾਊਡਰ ਹੈਗਾ ਤਾਂ ਪਾ ਲਓ ਅਗਰ ਤੁਹਾਡ ਕੋ ਉਹ ਸਟਿਕ ਹੈਗੀਆਂ ਨਾ ਮਲੇਠੀ ਵਾਲੀਆਂ ਉਹ ਤੁਸੀਂ ਪਾ ਕੇ ਇਸ ਤਰੀਕੇ ਨਾਲ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ हां जी देखिए ਤੁਸੀਂ ਕਿਸ ਤਰੀਕੇ ਨਾਲ ਇਸ ਨੂੰ ਤਿਆਰ ਕੀਤਾ ਹੈ ਮਲੇਟੀ ਪਾਊਡਰ ਜਿਹੜਾ ਹੁੰਦਾ ਹੈ ਸਾਡੇ ਚਿਹਰੇ ਦੀ ਸ਼ਾਈਆਂ ਨੂੰ ਖਤਮ ਕਰਦਾ ਹੈ ਸਾਡੇ ਚਿਹਰੇ ਦੇ ਰਿੰਗਲ ਨੂੰ ਖਤਮ ਕਰਦਾ ਹੈ ਸਾਡੇ ਜਿਹੜੀ ਪਿਗਮਨਟੇਸ਼ਨ ਹੈ ਉਹਨੂੰ ਖਤਮ ਕਰਦਾ ਹੈ ਔਰ ਜਿਹੜਾ ਅਨਾਰ ਔਰ ਜਿਹੜੇ ਉਹਦੇ ਸਿਲਕੇ ਪਾਏ ਨੇ ਆਪਾਂ ਔਰੇਂਜ ਦੇ ਸਿਲਕੇ ਇਹ ਤੁਹਾਡੇ ਵਿਟਾਮਿਨ ਸੀ ਦਾ ਕੰਮ ਕਰਦਾ ਹੈ ਸਕਿਨ ਤੇ ਸਾਰੀ ਸਮੱਸਿਆ ਨੂੰ ਦੂਰ ਕਰਕੇ ਸਾਡੀ ਸਕਿਨ ਤੇ ਇੱਕ ਨਿਖਾਰ ਲੈ ਕੇ ਆਉਂਦਾ ਹੈ ਅਗਰ ਤੁਸੀਂ ਡੇਲੀ ਇਹਦਾ ਇਸਤੇਮਾਲ ਕਰੋਗੇ ਇਸ ਤਰੀਕੇ ਦੇ ਨਾਲ ਡੇਲੀ ਤੁਸੀਂ ਆਪਣੇ ਚਿਹਰੇ ਦੀ ਮ사ਜ ਕਰੋਗੇ ਤੇ ਤੁਹਾਡੇ ਰਿੰਕਲ ਜਿਹੜੇ ਨੇ ਨਾ ਟਾਈਮ ਤੋਂ ਪਹਿਲਾਂ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਨੇ ਟਾਈਮ ਤੋਂ ਪਹਿਲਾਂ ਜਿਹੜੀ ਤੁਹਾਡੀ ਸਕਿਨ ਜਿਹੜੀ ਹੈ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਉਹ ਬਿਲਕੁਲ ਹੀ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ ਸਕਿਨ ਤੁਹਾਡੀ ਬਿਲਕੁਲ ਗਲੋ ਕਰੇਗੀ ਔਰ ਸਕਿਨ ਦੇ ਦਾਗ ਤੱਬੇ ਸਾਰੇ ਹੀ ਰਿਮੂਵ ਹੋਣਗੇ ਇਸ ਤਰੀਕੇ ਨਾਲ ਤੁਸੀਂ ਇਸ سیرਮ ਨੂੰ ਬਣਾ ਕੇ ਰੈਡੀ ਕਰ ਸਕਦੇ ਹੋ ਤੇ ਆਪਣੀ ਸਕਿਨ ਤੇ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਮ사ਜ ਕਰ ਸਕਦੇ ਹੋ ਇਹ ਬਹੁਤ ਵਧੀਆ ਸੀਰਮ ਹੈ ਜੀ ਜਿਨ੍ਹਾਂ ਦੇ ਆਈਬ੍ਰੋਜ਼ ਦੇ ਵਾਲ ਜੜੇ ਆ ਉਹ ਵਾਈਟ ਹੋਣੇ ਸ਼ੁਰੂ ਹੋ ਗਏ ਨੇ ਜਾਂ ਤੁਹਾਡੇ ਸਕਿਨ ਤੇ ਜਿਹੜੇ ਮਤਲਬ ਕਿ ਦਾਗ ਲੂਜ਼ ਸਕਿਨ ਹੋ ਗਈ ਹੈ ਉਹਨੂੰ ਠੀਕ ਕਰੇਗਾ ਔਰ ਜਿਹਨਾਂ ਦੇ ਪਲਕਾਂ ਦੇ ਆਈਬ੍ਰੋਸ ਜਿਹੜੇ ਨੇ ਇਹਨਾਂ ਦੇ ਵਾਲ ਛੋਟੇ-ਛੋਟੇ ਨਾ ਵੱਧ ਨਹੀਂ ਰਹੇ ਅਗਰ ਤੁਸੀਂ ਇਸ ਤਰੀਕੇ ਨਾਲ ਇਸ ਤੇਲ ਨੂੰ ਲਗਾਉਂਦੇ ਸਿਰ ਮੇ ਨੂੰ ਲਗਾਉਂਦੇ ਹੋ ਤੇ ਤੁਹਾਡੇ ਪਲਕਾਂ ਦੇ ਵਾਲ ਵੀ ਲੰਬੇ ਹੋਣਗੇ ਆਈਬ੍ਰੋਸ ਤੁਹਾਡੇ ਕਾਲੇ ਰਹਿਣਗੇ ਆਈਬ੍ਰੋਸ ਦੇ ਜਿਹੜੇ ਵਾਲ ਤੁਹਾਡੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ ਉਹ ਦਿਨ-ਪਾ ਦਿਨ ਬਲੈਕ ਹੋਣੇ ਸ਼ੁਰੂ ਹੋ ਜਾਣਗੇ ਤੇ ਇਹ سیرਮ ਨੂੰ ਬਣਾਉਣ ਲਈ ਤੁਸੀਂ ਚੀਜ਼ਾਂ ਦੇਖ ਲਈਆਂ ਨੇ ਕਿਹੜੀ-ਕਿਹੜੀਆਂ ਆਪਾਂ ਪਾਈਆਂ ਨੇ ਇਹ ਚੀਜ਼ਾਂ ਆਮ ਆਪਣੇ ਘਰਾਂ ਵਿੱਚ ਪਈਆਂ ਹੁੰਦੀਆਂ ਨੇ ਤੇ ਇਹ ਸਿਲਕੇ ਅਨਾਰ ਦੇ ਔਰ ਜਿਹੜੇ ਸੰਗਤਰੇ ਦੇ ਸਿਲਕੇ ਨੇ ਨਾ ਸੋਨੇ ਦੇ ਬਰਾਬਰ ਹੁੰਦੇ ਨੇ ਇਹਨਾਂ ਨੂੰ ਕਦੇ ਵੀ ਤੁਸੀਂ ਸਿੱਟਣਾ ਨਹੀਂ ਚਾਹੀਦਾ ਇਹਨਾਂ ਨੂੰ ਇਸ ਤਰੀਕੇ ਨਾਲ ਚਾਹੇ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਪਾਓ ਚਾਹੇ ਤੁਸੀਂ ਸਰੋਂ ਦੇ ਤੇਲ ਵਿੱਚ ਇਹਨੂੰ ਪਕਾ ਸਕਦੇ ਹੋ ਚਾਹੇ ਤੁਸੀਂ ਬਦਾਮ ਰੋਗਨ ਤੇਲ ਵਿੱਚ ਵੀ ਇਹਨੂੰ ਪਕਾ ਸਕਦੇ ਹੋ ਇਸ ਤਰੀਕੇ ਨਾਲ ਪਕਾ ਕੇ ਮਲੇਠੀ ਅਗਰ ਪਾਊਡਰ ਵਾਲੀ ਮਿਲ ਜਾਂਦੀ ਹੈ ਤੇ ਪਾਊਡਰ ਵਾਲੀ ਪਾ ਲਓ ਅਗਰ ਜੇ ਤੁਹਾਨੂੰ ਸਟਿਕ ਵਾਲੀ ਮਿਲ ਜਾਂਦੀ ਹੈ ਜਿਹੜੀ ਛੋਟੇ-ਛੋਟੇ ਲੱਕ ਉਹ ਦिए ਉਹ ਮਿਲਦੀ ਹੈ ਤੇ ਉਹ ਪਾ ਲਓ ਤਾਂ ਕਿ ਇਹਨੂੰ ਪਕਾਣਾ ਹੈ ਆਪਾਂ ਚੰਗੀ ਤਰ੍ਹਾਂ ਤੇ ਪਕਾਇਆ ਮੈਂ ਕਿਸ ਤਰੀਕੇ ਨਾਲ ਤੁਸੀਂ ਦੇਖਿਆ ਹੈ ਅਗਰ ਇਹ ਤੁਸੀਂ ਕਿਸੇ ਵੀ ਕੱਚ ਦੀ ਡੱਬੀ ਚ ਪਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ ਅਗਰ ਤੁਹਾਡੇ ਕੋ ਬਰਤਨ ਨਹੀਂ ਹੈਗਾ ਕੱਚ ਦਾ ਇਹਨੂੰ ਪਕਾਉਣ ਵਾਸਤੇ ਤਾਂ ਤੁਸੀਂ ਸਿੱਧਾ ਡਾਇਰੈਕਟ ਵੀ ਕਿਸੇ ਬਰਤਨ ਦੇ ਵਿੱਚ ਇਹਨੂੰ ਪਕਾ ਸਕਦੇ ਹੋ ਪਕਾਉਣ ਤੋਂ ਬਾਅਦ ਕੋਈ ਵੀ ਤੁਸੀਂ ਕੰਚ ਦੀ ਸ਼ੀਸ਼ੀ ਲੈ ਲਓ ਉਹਦੇ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਫ੍ਰਿਜ ਦੇ ਵਿੱਚ ਰੱਖਣਾ ਹੈ ਅਜੇ ਫ੍ਰਿਜ ਤੋਂ ਬਾਹਰ ਨਹੀਂ ਰੱਖਣਾ ਹੈਗਾ ਹਲੇ ਕਿਉਂਕਿ ਥੋੜਾ ਜਿਹਾ ਮੌਸਮ ਹਲੇ ਹੈਗਾ ਏ ਗਰਮ ਸਰਦ ਵਾਲਾ ਅਗਰ ਜਦੋਂ ਜਿਆਦਾ ਸਰਦੀ ਹੋ ਜਣੀ ਤੇ ਇਹਨੂੰ ਤੁਸੀਂ ਬਾਹਰ ਵੀ ਰੱਖ ਸਕਦੇ ਹੋ ਹਲੇ ਤੁਸੀਂ ਇਹਨੂੰ ਹਫਤਾਖੰਡ ਫ੍ਰਿਜ ਦੇ ਵਿੱਚ ਹੀ ਸਟੋਰ ਕਰਕੇ ਰੱਖਣਾ ਰਾਤ ਨੂੰ ਤੁਸੀਂ ਆਪਣੇ ਹੱਥ ਤੇ ਪਾਣਾ ਇਸ ਔਇਲ ਨੂੰ ਤੇ ਆਪਣੇ ਚਿਹਰੇ ਦੀ ਡੇਲੀ ਮ사ਜ ਕਰਨੀ ਹੈ ਤੁਸੀਂ ਦੇਖਿਓ ਤੁਹਾਡੇ ਝੁਰੜੀਆਂ ਰਿੰਕਲ ਲੂਜ਼ ਸਕਿਨ ਦਿਨਾਂ ਦੇ ਵਿੱਚ ਕਿਵੇਂ ਚੁਟਕੀਆਂ ਮਾਰ ਕੇ ਗਾਇਬ ਹੁੰਦੀ ਹੈ ਬਿਲਕੁਲ ਹੀ ਠੀਕ ਹੋ ਜਾਵੇਗੀ ਸਕਿਨ ਤੁਹਾਡੀ ਚਮਕੇਗੀ ਗਲੋ ਆਵੇਗਾ skin ਤੇ ਇੱਕ ਨਿਖਾਰ ਆਉਣਾ ਸ਼ੁਰੂ ਹੋ ਜਾਣਾ ਹੈ ਕਿ ਤੁਹਾਨੂੰ ਸਾਰੇ ਹੀ ਪੁੱਛਣਗੇ ਕਿ ਤੁਸੀਂ ਚਿਹਰੇ ਤੇ ਲਗਾਉਂਦੇ ਕੀ ਕਿ ਤੁਹਾਡਾ ਚਿਹਰਾ ਇੰਨਾ ਵਧੀਆ ਗਲੋਇੰਗ ਤੇ ਖੂਬਸੂਰਤ ਚਿਹਰਾ ਲੱਗ ਰਿਹਾ ਹੈ ਕੋਈ ਵੀ ਸੂਟ ਪਾਓਗੇ ਕੋਈ ਵੀ ਮੇਕਅਪ ਕਰੋਗੇ ਤੇ ਉਹ ਤੁਹਾਡੇ ਤੇ ਫੱਬੇਗਾ ਤੁਹਾਡਾ ਚਿਹਰਾ ਬਹੁਤ ਹੀ ਗਲੋਇੰਗ ਤੇ ਬਹੁਤ ਹੀ ਪਿਆਰਾ ਤੇ ਸੌਫਟ ਚਿਹਰਾ ਹੋ ਜਾਣਾ ਹੈ ਤੇ ਤੁਸੀਂ ਇਸ ਨੂੰ ਲਗਾ ਕੇ ਆਪਣੇ ਚਿਹਰੇ ਤੇ ਰੰਗਤ ਜਿਹੜੀ ਹੈ ਨਿਖਾਰ ਸਕਦੇ ਹੋ ਜੜੀਆਂ ਭੈਣਾਂ ਨੂੰ ਚਾਹੀਦਾ ਹੈ ਵਿਸ਼ੌਂਕ ਹੈ ਕਿ ਸਿ ਗੋਰਾ ਹੋਣਾ ਹੈ ਸਾਡੀ ਸਕਿਨ ਸਾਫ ਸੁਥਰੀ ਹੋਵੇ ਤੇ ਇਸ ਸੇਲਮ ਦਾ ਇਸਤੇਮਾਲ ਉਹ ਕਰ ਸਕਦੀਆਂ ਨੇ ਐਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤੇ ਵੀਡੀਓ ਤੇ ਸੋਣਾ ਜਾ ਕਮੈਂਟ ਜਰੂਰ ਕਰਨਾ ਤੇ ਇੱਕ ਲਾਈਕ ਜਰੂਰ ਕਰ ਦੇਣਾ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਚ ਐਦਾਂ ਦੀਆਂ ਹੋਰ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਪਾਂ ਤੁਹਾਡੇ ਨਾਲ ਇਸ ਚੈਨਲ ਤੇ ਜੁੜੇ ਹੋਏ ਆਂ ਫਿਰ ਮਿਲਦੇ ਆਂ ਜੀ ਨਵੀਂ ਵੀਡੀਓ ਚ ਤਬ ਤੱਕ ਬਾਏ ਬਾਏ ਤੇ ਇਸ ਰੈਮਡੀ ਨੂੰ ਬਣਾ ਕੇ ਤੁਸੀਂ ਇਸਤੇਮਾਲ ਕਰ ਲਓ ਇਹਦੇ ਵਿੱਚ ਤੁਸੀਂ ਵਿਟਾਮਿਨ E ਦਾ ਵੀ ਕੈਪਸੂਲ ਪਾ ਸਕਦੇ ਹੋ ਕਿਉਂਕਿ ਸਰਦੀਆਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਹੀ ਮਹੱਤਵ ਹੁੰਦਾ ਹੈ ਤੁਹਾਡੀ ਸਕਿਨ ਨੂੰ ਇੱਕਦਮ ਟਾਈਟ ਕਰਨ ਵਿੱਚ ਤੇ ਇੱਕਦਮ ਰਿੰਕਲ ਫਰੀ ਕਰਨ ਵਿੱਚ ਤੇ ਇੱਕਦਮ ਗਲੋਇੰਗ ਤੇ ਗੁਲਾਬੀ ਗੁਲਾਬੀ ਚਿਹਰਾ ਕਰ ਦੇਣਾ ਹੈ ਖੁਸ਼ਬੂ ਇਹਦੀ ਇੰਨੀ ਪਿਆਰੀ ਆਉਂਦੀ ਵੀ ਹੈ ਨਾ ਕਿਉਂਕਿ ਜਿਹਦੇ ਵਿੱਚ ਆਪਾਂ ਅਨਾਰ ਔਰ ਸੰਤਰੇ ਦੇ ਜਿਹੜੇ ਸਿਲਕੇ ਪਾਏ ਨੇ ਉਹਨੂੰ ਪਕਾਉਣ ਤੋਂ ਬਾਅਦ ਖੁਸ਼ ਏ ਤੁਸੀਂ ਕਿਸੇ ਵੀ ਕੱਚ ਦੀ ਡੱਬੀ ਚ ਪਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ ਅਗਰ ਤੁਹਾਡੇ ਕੋਲ ਬਰਤਨ ਨਹੀਂ ਹੈਗਾ ਕੱਚ ਦਾ ਇਹਨੂੰ ਪਕਾਉਣ ਵਾਸਤੇ ਤਾਂ ਤੁਸੀਂ ਸਿੱਧਾ ਡਾਇਰੈਕਟ ਵੀ ਕਿਸੇ ਬਰਤਨ ਦੇ ਵਿੱਚ ਇਹਨੂੰ ਪਕਾ ਸਕਦੇ ਹੋ ਪਕਾਉਣ ਤੋਂ ਬਾਅਦ ਕੋਈ ਵੀ ਤੁਸੀਂ ਕੱਚ ਦੀ ਸ਼ੀਸ਼ੀ ਲੈ ਲਓ ਉਹਦੇ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਫ੍ਰਿਜ ਦੇ ਵਿੱਚ ਰੱਖਣਾ ਹੈ ਫ੍ਰਿਜ ਤੋਂ ਬਾਹਰ ਨਹੀਂ ਰੱਖਣਾ ਹੈਗਾ ਹਲੇ ਕਿਉਂਕਿ ਥੋੜਾ ਜਿਹਾ ਮੌਸਮ ਹਲੇ ਹੈਗਾ ਏ ਗਰਮ ਸਰਦ ਵਾਲਾ ਅਗਰ ਜਦੋਂ ਜਿਆਦਾ ਸਰਦੀ ਹੋ ਜਣੀ ਤਾਂ ਇਹਨੂੰ ਤੁਸੀਂ ਬਾਹਰ ਵੀ ਰੱਖ ਸਕਦੇ ਹੋ ਹਲੇ ਤੁਸੀਂ ਇਹਨੂੰ ਹਫਤਾਖੰਡ ਫ੍ਰਿਜ ਦੇ ਵਿੱਚ ਹੀ ਸਟੋਰ ਕਰਕੇ ਰੱਖਣਾ ਰਾਤ ਤੁਸੀਂ ਆਪਣੇ ਹੱਥ ਤੇ ਪਾਣਾ ਇਸ ਔਇਲ ਨੂੰ ਤੇ ਆਪਣੇ ਚਿਹਰੇ ਦੀ ਡੇਲੀ ਮ사ਜ ਕਰਨੀ ਹੈ ਤੁਸੀਂ ਦੇਖਿਓ ਤੁਹਾਡੇ ਝੁਰੜੀਆਂ ਰਿੰਕਲ ਲੂਜ਼ ਸਕਿਨ ਦਿਨਾਂ ਦੇ ਵਿੱਚ ਕਿਵੇਂ ਚੁਟਕੀਆਂ ਮਾਰ ਕੇ ਗਾਇਬ ਹੁੰਦੀ ਹੈ ਬਿਲਕੁਲ ਹੀ ਠੀਕ ਹੋ ਜਾਵੇਗੀ ਸਕਿਨ ਤੁਹਾਡੀ ਚਮਕੇਗੀ 글로 ਆਵੇਗਾ ਸਕਿਨ ਤੇ ਇੱਕ ਨਿਖਾਰ ਆਉਣਾ ਸ਼ੁਰੂ ਹੋ ਜਾਣਾ ਹੈ ਕਿ ਤੁਹਾਨੂੰ ਸਾਰੇ ਹੀ ਪੁੱਛਣਗੇ ਕਿ ਤੁਸੀਂ ਚਿਹਰੇ ਤੇ ਲਗਾਉਂਦੇ ਕੀ ਕਿ ਤੁਹਾਡਾ ਚਿਹਰਾ ਇੰਨਾ ਵਧੀਆ ਗਲੋਇੰਗ ਤੇ ਖੂਬਸੂਰਤ ਚਿਹਰਾ ਲੱਗ ਰਿਹਾ ਹੈ ਕੋਈ ਵੀ ਸੂਟ ਪਾਓਗੇ ਕੋਈ ਵੀ ਮੇਕਅਪ ਕਰੋਗੇ ਤੇ ਉਹ ਤੁਹਾਡੇ ਤੇ ਫੱਬੇਗਾ ਤੁਹਾਡਾ ਚਿਹਰਾ ਬਹੁਤ ਹੀ ਗਲੋਇੰਗ ਤੇ ਬਹੁਤ ਹੀ ਪਿਆਰਾ ਤੇ ਸੌਫਟ ਚਿਹਰਾ ਹੋ ਜਾਣਾ ਹੈ ਤੇ ਤੁਸੀਂ ਇਸ ਨੂੰ ਲਗਾ ਕੇ ਆਪਣੇ ਚਿਹਰੇ ਤੇ ਰੰਗਤ ਜਿਹੜੀ ਹੈ ਨਿਖਾਰ ਸਕਦੇ ਹੋ ਜੜੀਆਂ ਭੈਣਾਂ ਨੂੰ ਚਾਹੀਦਾ ਹੈ ਵਿਸ਼ੌਕ ਹੈ ਕਿ ਸਿ ਗੋਰਾ ਹੋਣਾ ਹੈ ਸਾਡੀ ਸਕਿਨ ਸਾਫ਼ ਸੁਥਰੀ ਹੋਵੇ ਤੇ ਇਸ ਸੇਰਮ ਦਾ ਇਸਤੇਮਾਲ ਉਹ ਕਰ ਸਕਦੀਆਂ ਨੇ ਐਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤੇ ਵੀਡੀਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਇੱਕ ਲਾਈਕ ਜ਼ਰੂਰ ਕਰ ਦੇਣਾ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ 'ਚ ਐਦਾਂ ਦੀਆਂ ਹੋਰ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਪਾਂ ਤੁਹਾਡੇ ਨਾਲ ਇਸ ਚੈਨਲ ਤੇ ਜੁੜੇ ਹੋਏ ਆਂ ਫਿਰ ਮਿਲਦੇ ਆਂ ਜੀ ਨਵੀਂ ਵੀਡੀਓ 'ਚ ਤਬ ਤੱਕ ਬਾਏ ਬਾਏ ਤੇ ਇਸ ਰੈਮਡੀ ਨੂੰ ਬਣਾ ਕੇ ਤੁਸੀਂ ਇਸਤੇਮਾਲ ਕਰ ਲਓ ਇਹਦੇ ਵਿੱਚ ਤੁਸੀਂ ਵਿਟਾਮਿਨ E ਦਾ ਵੀ ਕੈਪਸੂਲ ਪਾ ਸਕਦੇ ਹੋ ਕਿਉਂਕਿ ਸਰਦੀਆਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਹੀ ਮਹੱਤਵ ਹੁੰਦਾ ਹੈ ਤੁਹਾਡੀ ਸਕਿਨ ਨੂੰ ਇੱਕਦਮ ਟਾਈਟ ਕਰਨ ਵਿੱਚ ਤੇ ਇੱਕਦਮ ਰਿੰਕਲ ਫਰੀ ਕਰਨ ਵਿੱਚ ਤੇ ਇੱਕਦਮ ਗਲੋਇੰਗ ਤੇ ਗੁਲਾਬੀ-ਗੁਲਾਬੀ ਚਿਹਰਾ ਕਰ ਦੇਣਾ ਹੈ ਖੁਸ਼ਬੂ ਇਹਦੀ ਇੰਨੀ ਪਿਆਰੀ ਆਂਦੀ ਵੀ ਹੈ ਨਾ ਕਿਉਂਕਿ ਜਦ ਅਦੇ ਵਿੱਚ ਆਪਾਂ ਨਾਰ ਔਰ ਸੰਤਰੇ ਤੇ ਜਿਹੜੇ ਸਿਲਕੇ ਦੇ